ਸਤਿ ਸ੍ਰੀ ਅਕਾਲ ਦੋਸਤੋ, ਮਹਿਕਪ੍ਰੀਤ ਬਾਰੇ ਤੁਹਾਨੂੰ ਪਤਾ ਹੀ ਹੈ, ਇਹ ਇੱਕ Dipression ਦੇ ਨਾਲ ਲੜ ਰਹੀ ਹੈ ਤੇ ਇਸ ਦੇ ਨਾਲ ਹੀ ਇਸਨੇ ਆਪਣਾ ਜਿਹੜਾ ਚੈਨਲ ਬਣਾਇਆ ਹੈ, ਉਸ ਤੇ ਹੁਣ ਇਸ ਨੂੰ ਨੈਗੇਟਿਵ Comment ਆਉਣੇ ਸ਼ੁਰੂ ਹੋ ਗਏ ਹਨ, ਜਿਸ ਕਾਰਨ ਮਹਿਕ ਦੁਬਾਰਾ ਤੋਂ Dipression ਦੇ ਵਿੱਚ ਜਾ ਰਹੀ ਹੈ। ਇਸ ਦੇ ਨਾਲ ਹੀ ਇਸ ਨੂੰ Comment ਇਹ ਵੀ ਆਉਂਦੇ ਹਨ ਵੀ ਹੁਣ ਇਹਨੂੰ ਨੈਗੇਟਿਵ ਕਮੈਂਟਾਂ ਨਾਲ Dipression ਹੈ ਜਿਹੜਾ ਨਹੀਂ ਹੁੰਦਾ, ਕਿਉਂਕਿ ਲੋਕ ਇਸ ਨੂੰ ਇਹ ਗੱਲ ਕਹਿ ਰਹੇ ਨੇ ਵੀ ਇਹ ਕਦੇ ਵੀ ਆਪਣੇ ਘਰ ਬਾਰੇ ਕੋਈ ਵੀ ਗੱਲ ਨਹੀਂ ਦੱਸ ਰਹੀ ਵੀ ਇਸ ਦੇ ਘਰ ਦੇ ਵਿੱਚ ਕੀ ਰੌਲਾ ਹੈ, ਆਪਣੇ ਪਰਿਵਾਰ ਤੋਂ ਕਿਉਂ ਅਲੱਗ ਰਹਿ ਰਹੀ ਹੈ। ਕਿਉਂਕਿ ਇਸ ਦੇ ਨਾਲ ਹੀ ਇਸ ਦੇ ਉੱਤੇ ਬਹੁਤ ਸਾਰੀਆਂ ਵੀਡੀਓਜ਼ ਨੇ ਜਿਹੜੀਆਂ ਮਹਿਕ ਦੇ ਉੱਤੇ ਬਣ ਚੁੱਕੀਆਂ ਹਨ ਅਤੇ ਫਿਰ ਵੀ ਇਹ ਪੂਰੀ ਜਾਣਕਾਰੀ ਆਪਣੇ ਪਰਿਵਾਰ ਬਾਰੇ ਨਹੀਂ ਦੇ ਰਹੀ। ਇਸ ਦੇ ਨਾਲ ਹੀ ਇਸ ਨੂੰ ਇੱਕ ਨੈਗੇਟਿਵ Comment ਇਹ ਆਇਆ ਵੀ ਜਦੋਂ ਤੱਕ ਇਸ ਤੇ 100 ਐਪੀਸੋਡ ਨਹੀਂ ਹੋ ਜਾਂਦੇ, ਯਾਨੀ ਕਿ 100 ਵੀਡੀਓਜ਼ ਇਸ ਦੀਆਂ ਨਹੀਂ ਹੋ ਸਕਦੀਆਂ ਵਾਇਰਲ, ਓਨਾ ਟਾਈਮ ਇਹ ਕਦੇ ਵੀ ਕੋਈ ਪੂਰੀ ਜਾਣਕਾਰੀ ਆਪਣੇ ਫੈਨਸ ਨੂੰ ਨਹੀਂ ਦੇਵੇਗੀ ਅਤੇ ਲੋਕਾਂ ਨੂੰ ਮੂਰਖ ਬਣਾ ਰਹੀ ਹੈ, ਕਿਉਂਕਿ ਇਸ ਦਾ ਉਹੀ ਮਕਸਦ ਹੈ ਵੀ ਇਸਨੇ ਆਪਣਾ ਜਿਹੜਾ ਨਵਾਂ ਚੈਨਲ ਬਣਾਇਆ ਹੈ, ਉਸ ਨੂੰ ਚਲਾਉਣਾ ਹੈ। ਐਸੇ ਨਾਲ ਹੀ ਬਹੁਤ ਹੋਰ ਵੀ ਸਾਰੇ Comment ਆ ਰਹੇ ਨੇ ਵੀ ਤੁਹਾਨੂੰ ਸਾਰੀ ਸੱਚਾਈ ਹੈ ਜਿਹੜੀ ਮਹਿਕਪ੍ਰੀਤ ਨੇ ਜਾਣੀ ਕਿ ਦੱਸ ਦੇਣੀ ਚਾਹੀਦੀ ਹੈ ਵੀ ਇਸ ਦੇ ਪਰਿਵਾਰ ਵਾਲੇ ਇਸ ਤੋਂ ਦੂਰ ਕਿਉਂ ਰਹਿ ਰਹੇ ਹਨ। ਇਸੇ ਤਰ੍ਹਾਂ ਹੀ ਹੋਰ ਵੀ ਬਹੁਤ ਸਾਰੇ ਮਹਿਕਪ੍ਰੀਤ ਨੂੰ ਨੈਗੇਟਿਵ Comment ਆਉਂਦੇ ਨੇ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਵੀ ਇੰਨਾ ਜ਼ਿਆਦਾ ਮਹਿਕ ਨੂੰ ਰੋਸਟ ਕੀਤਾ ਗਿਆ ਤੇ ਇੰਨੇ ਜ਼ਿਆਦਾ ਨੈਗੇਟਿਵ Comment ਆਏ ਤੇ ਉਸ ਤੋਂ ਬਾਅਦ ਤਾਂ ਇਸ ਨੂੰ Dipression ਬਿਲਕੁਲ ਵੀ ਨਹੀਂ ਹੋਇਆ, ਜਦ ਕਿ ਇਹ Dipression ਦੀ ਮਰੀਜ਼ ਹੈ, ਇਸ ਨੂੰ ਜ਼ਿਆਦਾ Dipression ਹੈ ਜਿਹੜਾ ਹੋਣਾ ਚਾਹੀਦਾ ਸੀ ਅਜਿਹੇ Comment ਪੜ੍ਹ ਕੇ। ਫਿਰ ਵੀ ਇਹ ਆਰਾਮ ਨਾਲ ਘੁੰਮਦੀ ਫਿਰਦੀ ਹੈ ਤੇ ਇਸ ਨੂੰ Dipression ਕਿਉਂ ਨਹੀਂ ਵਧਿਆ? ਇਹੀ ਕਾਰਨ ਹੈ ਇਸ ਚੀਜ਼ ਦਾ, ਸਾਰੇ ਦਾ ਇਹੀ ਕਾਰਨ ਮੰਨਿਆ ਜਾ ਰਿਹਾ ਹੈ ਵੀ ਮਹਿਕ ਦਾ ਮਕਸਦ ਸਿਰਫ ਫੈਨਸ ਨੂੰ, ਆਪਣੇ ਚਹੇਤਿਆਂ ਨੂੰ ਉੱਲੂ ਬਣਾ ਕੇ ਉਹਨਾਂ ਤੱਕ ਆਪਣੀਆਂ ਵੀਡੀਓਜ਼ ਨੂੰ ਵਾਇਰਲ ਕਰਨਾ ਹੈ, ਜਿਸ ਦੇ ਨਾਲ ਇਸ ਦਾ ਚੈਨਲ ਹੈ ਜਿਹੜਾ ਬਹੁਤ ਹੀ ਜ਼ਿਆਦਾ ਚੱਲੇਗਾ ਅਤੇ ਇਹਨੂੰ ਇਨਕਮ ਹੋਵੇਗੀ।